आप हमारे लाइव में जुड़े रहना, आपको ट्रेन की पूरी तस्वीरें दिखाते रहेंगे। दोस्तों, मैं इस ट्रेन में बैठा हूँ और आपको दिखाता हूँ। अभी ये खाली था बक्सा, अभी नीचे उतर के क्रॉस था यहाँ पे। पब्लिक की भी कुछ तस्वीरें लेंगे और आपको सभी तस्वीरें दिखाते रहेंगे। आओ, लेकर चलता हूँ मैं। दोस्तों, आप लाइव में ज़रूर सपोर्ट कीजिए और आपको पूरी जानकारी इस ट्रेन में मिलती रहेगी। चलो दोस्तों, मैं लेकर चलता हूँ आपको अब दूसरे बक्से में। आप सभी के साथ यही निवेदन है कि हमारे चैनल को ज़्यादा से ज़्यादा सब्सक्राइब ज़रूर कर पाइए। लाइव है तो सभी सारी तस्वीरें आपके साथ करता हूँ मैं शेयर दोस्तों, क्योंकि आज की यात्रा है मेरी जोगेवाला, मखू से जोगेवाला स्टेशन की है और ड्यूटी के समय भी आपको पूरी जानकारी मिलती रहेगी दोस्तों। और दोस्तों, आप सभी ज़्यादा से ज़्यादा इस लाइव में जुड़िए और ज़्यादा से ज़्यादा सफ़र का आनंद लीजिए। आपको पूरी जानकारी देता रहूँगा। मैं हूँ आपका palvinder। धन्यवाद दोस्तों।
ਵਲੌਗ ਬਣਾਉਣਾ, ਵਲੌਗ?
ਹਾਂਜੀ, ਵਲੌਗ ਆਪਣਾ ਯੂਟਿਊਬ ਚੈਨਲ ਹਾਂਜੀ।
ਆ, ਫੇਸਬੁੱਕ ਹੈ ਆਪਣੀ।
ਇਹਦਾ ਤੁਸੀਂ ਪਰਸਨਲ ਡੈਸ਼ਬੋਰਡ ਔਨ ਕੀਤਾ ਹੋਇਆ?
ਮੋਨੋਟਾਈਜ਼ ਹੋਇਆ ਹੋਇਆ ਕਿ ਨਹੀਂ ਭਲਾ, ਇਹ ਦੱਸ ਮੈਨੂੰ।
ਮੋਨੋਟਾਈਜ਼ ਖੋਲੋ। ਸਟਾਰ ਦਾ ਸਬਸਕ੍ਰਿਪਸ਼ਨ ਖੁੱਲ੍ਹਾ ਹੋਇਆ ਤੁਹਾਡਾ, ਆਹ ਖੁੱਲ੍ਹਾ ਏ। ਇਹ ਇਨਵਾਈਟ ਓਨਲੀ ਆਉਂਦਾ ਹੁੰਦਾ ਵਾ। ਹਜੇ ਤਾਈਂ ਤੁਸੀਂ ਕੋਈ ਖਾਤਾ ਖੂਤਾ ਨਹੀਂ ਨਾ ਲਾਇਆ ਕਿ ਲਾਇਆ ਹੋਇਆ?
ਖਾਤਾ ਪਤਾ ਨਹੀਂ, ਖਾਤਾ।
ਬੈਂਕ ਖਾਤਾ ਐਡ ਲਾਉਣਾ ਪੈਂਦਾ ਵਾ।
ਕਿੱਥੋਂ ਲੱਗਦਾ? ਕਿ ਪਹਿਲਾਂ ਪੈਸੇ ਜਮ੍ਹਾਂ ਕਰਾਉਣੇ?
ਨਾ, ਉਹ ਮੈਂ ਤੁਹਾਨੂੰ ਦੱਸਦਾ, ਕੋਈ ਜਮ੍ਹਾਂ ਕਰਾਉਣ ਦੀ ਲੋੜ ਨਹੀਂ, ਲਗਾਤਾਰ ਮਿਹਨਤ ਕਰਨੀ। ਜਿਵੇਂ ਤੁਹਾਡਾ 1200 ਫਾਲੋਅਰ ਹੈ ਨਾ, ਤੁਸੀਂ ਰੋਜ਼ ਦੀਆਂ ਦੋ ਫੋਟੋਆਂ ਸੁਬਹ ਸ਼ਾਮ ਨੂੰ ਪਾਉਣੀਆਂ, ਇੱਕ ਰੀਲ ਪਾਉਣੀ, ਇੱਕ ਲਾਈਵ ਆਉਣਾ ਵਾ, ਇੱਕ ਜਿਹੜੀ ਆਪਾਂ ਗਾਣੇ ਤੇ ਨਹੀਂ ਵੀਡੀਓ ਪਾਉਣੀ, ਬੋਲ ਕੇ ਪਾਉਣੀ ਆ।
ਬੋਲ ਕੇ ਉਦਾਂ ਪਾਉਣੀ?
ਹਾਂ।
ਭਾਵੇਂ ਨੱਚਦੇ ਟੱਪਦੇ ਪਾ ਲਈਏ।
ਹਾਂ, ਉਦਾਂ ਬੋਲ ਸਕਦੇ, ਜੋ ਮਰਜ਼ੀ ਤੁਸੀਂ ਬੋਲ ਕੇ ਪਾ ਸਕਦੇ। ਜਿੰਨੀ ਬੋਲ ਕੇ ਪਾਉਂਗੇ ਨਾ, ਓਨੀ ਤੁਹਾਡੀ ਇੰਗੇਜਮੈਂਟ ਵਧ।
ਉਦਾਂ ਸਾਰੀ ਸੈਟਿੰਗ?
ਸੈਟਿੰਗ ਓਕੇ, ਬਿਲਕੁਲ ਸਹੀ ਆਵੇ, ਖੁੱਲ੍ਹੀ ਹੋਈ ਆ ਵੀ, ਸਬਸਕ੍ਰਿਪਸ਼ਨ ਖੁੱਲ੍ਹੀ ਹੋਈ ਆ। ਇਹ ਬਾਅਦ ਚ ਨਾ ਤੁਹਾਡੇ ਮੈਂ ਤੁਹਾਨੂੰ ਆਪਦੇ ਫੋਨ ਤੇ ਵਿਖਾਉਣਾ ਵਾ, ਇੱਕ ਸਿਸਟਮ ਆਊਗਾ। ਆਹ ਚੀਜ਼ਾਂ ਜਿਹੜੀਆਂ ਨਾ, ਇਹ ਖੁੱਲਣਗੀਆਂ, ਇਹਨਾਂ ਨੂੰ ਇਦਾਂ ਖੋਲ੍ਹੀ ਜਾਣਾ। ਆਵੇ ਸਬਸਕ੍ਰਿਪਸ਼ਨ ਵੀ ਖੁੱਲ੍ਹਾ ਹੋਇਆ ਤੁਹਾਡਾ। ਬਾਅਦ ਚ ਐਡ ਆਊ, ਉਹਦੇ ਤੇ ਆਪਾਂ ਯੈਸ ਲਿਖ ਕੇ ਭੇਜਣਾ ਵਾ। ਇੱਕ ਖਾਲੀ ਥਾਂ ਆਉਣੀ ਜਦੋਂ ਖੋਲ੍ਹੀ ਦਾ ਨਾ, ਉਹਨੂੰ ਯੈਸ ਲਿਖ ਕੇ ਭੇਜਣਾ। ਹਜੇ ਘੱਟ ਤੋਂ ਘੱਟ ਵੀ 4-5 ਹਜ਼ਾਰ ਫਾਲੋਅਰ ਕਰ ਲਓ। ਹਾਂ, ਫੇਰ ਆਪਾਂ ਨੂੰ ਇਹਦੇ 'ਚ ਕੰਮ ਕਰਨ ਦਾ ਫਾਇਦਾ ਵਾ।
ਇਹ ਵੀ।